ਅੱਜ ਟ੍ਰੇਡ ਅੱਜ ਟ੍ਰੇਡ ਜੁਨੀਅਨਾਂ ਵੱਲੋਂ ਭਾਰਤ ਬੰਦ ਦੀ ਹੜਤਾਲ ਦਾ ਸੱਦਾ ਜਿਹੜਾ ਦਿੱਤਾ ਗਿਆ ਹੈ ਔਰ ਪੰਜਾਬ ਦੇ ਵਿੱਚ ਸਹਿਯੁਕਤ ਕਿਸਾਨ ਮੋਰਚਾ ਵੀ ਉਸ ਇਹਦੀ ਹੜਤਾਲ ਦੀ ਮਾਇਤੇ ਦੇ ਵਿੱਚ ਅੱਜ ਜਿਹੜਾ ਰੋਸ ਮਾਰਚ ਹੈ ਜਿਹੜਾ ਬਸ ਉਸ ਸਮੇਂ ਕਰ ਰਿਹਾ ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਨੇ ਜਿਹੜੇ ਕਾਨੂੰਨ ਕਿਸਾਨਾਂ ਲਈ ਤਿੰਨ ਗੁੱਣ ਕਾਲੇ ਕਾਨੂੰਨ ਬਣਾਏ ਤੇ ਉਸੇ ਸੰਦਰਭ ਦੇ ਵਿੱਚ ਇੱਕ ਜਿਹੜਾ ਕਿਰਤੀ ਕਾਨੂੰਨ ਸੀਗਾ ਉਹਨੂੰ ਜਾਨੀ ਐਮੈਂਡ ਕਰਕੇ 4 ਕੋਡ ਬਣਾਤੇ ਉਹ ਕੋਡ ਨੇ ਜਿਹੜੇ ਉਸ ਮੁਲਾਜ਼ਮ ਦੇ ਜਾਣੀ ਬਰੋਤੀ ਨੇ ਕਿਉਂਕਿ ਮੁਲਾਜ਼ਮ ਨੂੰ ਉਹ ਪੂਰੀ ਜਾਣੀ ਆਜ਼ਾਦੀ ਨਹੀਂ ਦਿੰਦੇ ਜਿਹੜਾ ਆਜ਼ਾਦੀ ਤੋਂ ਆਵਾਜ਼ ਜਿਹੜਾ ਇਹ ਸੰਘਰਸ਼ ਕਰਕੇ ਲੋਕਾਂ ਨੇ ਕਾਨੂੰਨ ਨੂੰ ਬਣਵਾਇਆ ਸੀ ਕਿ ਜਿਹੜਾ ਮੁਲਾਜ਼ਮ ਹੈ ਉਹਦੀ 8 ਘੰਟੇ ਕੰਮ ਕਰਨ ਦੀ ਡਿਊਟੀ ਹੋ ਉਹਨੂੰ ਪੂਰੀ ਤਨਖਾਹ ਮਿਲੂ ਭੱਤੇ ਮਿਲਣਗੇ ਇਹਨਾਂ ਨੇ ਉਸ ਸਾਰੇ ਕਾਸੇ ਨੂੰ ਰੱਦ ਕਰਕੇ ਜਿਹੜਾ ਕਾਨੂੰਨ ਹੈ ਉਹ ਕਾਰਪੋਰੇਟ ਦੇ ਪੱਖੀ ਲਿਆ ਜਾਂਦਾ ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਜਿਹੜਾ ਨਾਬੇ ਦੇ ਵਿੱਚ ਕੰਮੂ ਕਿਸਾਨ ਜੱਥੇਬੰਦੀਆਂ ਮਜ਼ਦੂਰ ਜੱਥੇਬੰਦੀਆਂ ਤੇ ਮਲਾਜ਼ਮ ਜੱਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਰੋਸ ਮਾਰਤ ਕਰ ਰਹੇ ਆ ਔਰ ਲੋਕਾਂ ਨੂੰ ਜਾਗਰਤ ਕਰ ਰਹੇ ਆ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਕਾਨੂੰਨ ਆ ਰਹੇ ਨੇ ਭਾਵੇਂ ਉਹ ਆਪਣਾ ਐਜੂਕੇਸ਼ਨ ਦੇ ਪਾਰਸੀ ਐ ਭਾਵੇਂ ਉਹ ਕਿਸਾਨ ਪਰੇ ਨੰਦਾ ਦਿਲ ਨੇ ਵਿਰੋਧੀ ਭਾਵੇਂ ਉਹ ਮਲਾਜ਼ਮ ਵਿਰੋਧੀ ਨੇ ਸਾਰੇ ਦੇ ਸਾਰੇ ਜਿਹੜੀਆਂ ਸਰਕਾਰਾਂ ਕਿਹਾ ਜਾਂਦਾ ਕਿ ਲੋਕਤੰਤਰ ਦੀਆਂ ਸਰਕਾਰਾਂ ਲੋਕਾਂ ਦੀਆਂ ਨੇ ਔਰ ਉਹ ਲੋਕ ਵਿਰੋਧੀ ਹੋ ਚੁੱਕੀਆਂ ਨੇ ਮਜ਼ਦੂਰ ਬਰੋਤੀ ਹੋ ਚੁੱਕੀਆਂ ਨੇ ਕਿਸਾਨ ਬਰੋਤੀ ਹੋ ਚੁੱਕੀਆਂ ਨੇ ਮਜ਼ਦਮ ਬਰੋਤੀ ਹੋ ਚੁੱਕੀਆਂ ਨੇ ਔਰ ਜੇਕਰ ਅਸੀਂ ਇਕੱਠੇ ਹੋ ਕੇ ਸੰਘਰਸ਼ ਨਾ ਕੀਤਾ ਤਾਂ ਸਰਕਾਰਾਂ ਕਾਰਪੋਰੇਟ ਦੀਆਂ ਸਰਕਾਰਾਂ ਬਣ ਗਈਆਂ ਔਰ ਲੋਕਾਂ ਦਾ ਜਿਹੜਾ ਘਾਣ ਆਊਗਾ ਔਰ ਮੂੰਹ ਜਿਹੜਾ ਬੰਦ ਕੀਤਾ। ਅਜੇ ਰੋਸ ਪ੍ਰਦਰਸ਼ਨ ਨੇ ਕਰਨੇ ਹੋ ਔਰ ਲਗਾਤਾਰ ਰੋਸ ਰਸਤੇ ਜੇ ਪਰ ਸਰਕਾਰਾਂ ਜਿਹੜਾ ਹੈਗਾ ਆਪਣੇ ਸੱਤ ਮਤਲਬ ਹੋਗੀ। ਦੇਖੋ ਇਹ ਡੀਡੀ ਉਹਨਾਂ ਦਾ ਵਿਸ਼ਵਵਿਆਪੀ ਹੜਤਾਲ ਆਪਣਾ ਦੇਸ਼ਵਿਆਪੀ ਹੜਤਾਲ ਉਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸਹਿਯੋਗੀ ਤੌਰ ਤੇ ਐਸਕੇਮ ਦਾ ਜਿਹੜਾ ਸਰਦਾ ਉਹਦੇ ਪਰ ਮੁਕਲ ਪਹੁੰਚੀਆਂ ਨੇ ਔਰ ਇਹ ਜਿਹੜੀਆਂ ਸਰਕਾਰਾਂ ਕਾਨੂੰਨ ਬਣਾ ਰਹੀਆਂ ਨੇ ਕੇਂਦਰ ਹੈ ਚਾਹੇ ਸੂਬਾ ਸਰਕਾਰਾਂ ਨੇ ਸਭ ਇੱਕੋ ਨੀਤੀ ਤੇ ਚੱਲ ਰਹੀਆਂ ਨੇ ਇਹਦੇ ਵਿੱਚ ਮਤਲਬ ਆਪਣੇ ਲੋਕਾਂ ਦੇ ਜਿਹੜੇ ਹੈ ਨਾ ਜਿਹੜੇ ਹੱਕ ਨੇ ਉਹ ਖੋਹੇ ਜਾਣ ਕਿਉਂਕਿ ਪਹਿਲਾਂ 40 ਕਿਰਤ ਕਾਨੂੰਨ ਤੇ ਬਣਾਏ ਹੋਏ ਕੋਡ ਤੇ ਉਹਨਾਂ ਨੂੰ ਸ਼ਾਰਟ ਕਰਕੇ ਝਾਰ ਬਣਾ ਦਿੱਤਾ ਡਿਊਟੀਆਂ 8 ਘੰਟੇ ਦੀਆਂ ਪੱਕੀਆਂ ਸੀਆਂ ਉਹ ਪੱਕੀਆਂ ਡਿਊਟੀਆਂ ਨੂੰ ਗਾਹ ਰੱਖ ਕੇ ਹੁਣ ਇਹ ਕਹਿੰਦੇ ਨੇ ਵੀ ਡਿਊਟੀ 12 ਘੰਟੇ ਕੋ ਤੇ 12 ਘੰਟੇ ਦੇ ਇਹਦੀ 4 ਘੰਟੇ ਫालतू ਨੇ ਉਹਦਾ ਕੋਈ ਵੱਖਰਾ ਮਤਲਬ ਪੇਮੈਂਟ ਨਹੀਂ ਹੈ ਉਹ ਪੇਮੈਂਟ ਤੁਹਾਨੂੰ ਉਹ ਨਹੀਂ ਹੋ ਮਿਲਣੀ ਹੈ ਦੂਸਰੀ ਗੱਲ ਪਰ ਇਹ ਸਾਰਾ ਸਿਸਟਮ ਨੂੰ ਇਹ ਪ੍ਰਾਈਵੇਟ ਸੈਕਟਰ ਕਰਨ ਦੀ ਤਰਫ ਲੈ ਕੇ ਜਾ ਰਹੇ ਨੇ ਕਿ ਸਰਕਾਰ ਨਿਕਲ ਜੇ ਇਹਦੇ ਚੋਂ ਤੇ ਨੌਕਰੀਆਂ ਜਿਹੜੀਆਂ ਹਨ ਵੱਖਰੇ ਵੱਖਰੇ ਜਿਹੜੇ ਸਰਮਾਇਦਾਰ ਆਧਾਰੇ ਨੇ ਕਾਰਪੋਰੇਟਰ ਨੇ ਉਹ ਦੇਣ ਨੌਕਰੀਆਂ ਮਿਲਣਗੀਆਂ ਜ਼ਰੂਰ ਲੇਕਿਨ ਘੱਟ ਤਨਖਾਹ ਤੇ ਨੌਕਰੀ ਕਰਨੀ ਪਊਗੀ ਵੱਧ ਘੰਟੇ ਕੰਮ ਕਰਨਾ ਪਊਗਾ ਅੱਜ ਜੇ ਲੋਕ ਨਾ ਜਾਗੇ ਇਹਦੇ ਖਿਲਾਫ ਇਹਦੇ ਖਿਲਾਫ ਨਾ ਜਾਗੇ ਤੇ ਪਛਤਾਉਣਗੇ ਸੋ ਇਸ ਕਰਕੇ ਮੁਲਾਜ਼ਮਾਂ ਨੂੰ ਮਜ਼ਦੂਰਾਂ ਨੂੰ ਕਿਰਤੀਆਂ ਨੂੰ ਤੇ ਕਿਸਾਨਾਂ ਨੂੰ ਇਕੱਠੇ ਹੋ ਕੇ ਜਾਗਣ ਦਾ ਵੇਲਾ ਔਰ ਸਰਕਾਰ ਜਦੋਂ ਲੋਕ ਜਾਗਣਗੇ ਸਰਕਾਰ ਦੋ ਕਦਮ ਪਿੱਛੇ ਹਟਦੀ ਹੈ ਔਰ ਅਸੀਂ ਇਹਨੂੰ ਲਗਾਤਾਰ ਲੋਕਾਂ ਨੂੰ ਜਗਾਉਂਦੇ ਰਹਾਂਗੇ ਔਰ ਆਪਣੀ ਜਿਹੜੀ ਡਿਊਟੀ ਆ ਉਹ ਨਿਭਾਵੇ ਛੇਤੋਂ ਸਰਕਾਰਾਂ ਜਿਹੜੀਆਂ ਨੇ ਮੁਲਾਜ਼ਮਾਂ ਦੇ ਕਿਸਾਨਾਂ ਦੇ ਵਿਰੋਧ ਚੜ੍ਹੀਆਂ ਨੇ ਸਭ ਤੋਂ ਪਹਿਲਾਂ ਨੇ ਪਬਲਿਕ ਸੈਕਟਰ ਸੀ ਜਿਹੜੇ ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਸੀ ਉਹਨਾਂ ਨੂੰ ਤੋੜਿਆ ਗਿਆ ਹੁਣ ਮੋਦੀ ਸਰਕਾਰ ਜਿਹੜਾ ਕਹਿੰਦੇ ਚੰਗੇ ਦਿਲਾਉਣਗੇ بڑے ਮਾਰੇ ਦਿਨ ਆ ਰਹੇ ਨੇ ਜਿਹੜੇ ਚਾਰ ਕੋਡ ਬਣਾਏ ਨੇ ਮੈਂ ਸਮਝਦਾ ਕਿ ਬਹੁਤ ਵੱਡਾ ਅੜਕਾ ਹੈ ਇਹ ਮੁਲਾਜ਼ਮਾਂ ਦੇ ਉੱਤੇ ਉਹਨਾਂ ਦੇ ਉੱਤੇ ਵੱਡਾ ਜਿਹਾ ਆਲੇ-ਦਾਲੇ ਜਿਹੜੇ ਕੰਮ ਕਰਦੇ ਨੇ ਫੈਕਟਰੀਆਂ 'ਚ ਕੰਮ ਕਰਦੇ ਨੇ کارਖਾਨਿਆਂ 'ਚ ਕੰਮ ਕਰਦੇ ਨੇ ਉਹਨਾਂ ਦਾ ਰਾਈਟ ਜਿਹੜਾ ਯੂਨੀਅਨ ਦਾ ਉਹ ਹੱਕ ਜਿਹੜਾ ਉਹ ਤੇ ਖੋਹੇ ਜਾ ਰਹੇ ਨੇ ਚਾਰ ਕੋਡ ਹੈ ਕੀ ਨੇ ਚਾਰ ਕੋਡ ਹੱਥ ਤੋਂ ਹੀ ਰਸਤੇ ਗਏ ਨੇ ਇਹ ਵਿਰੋਧੀ ਨੇ ਜੀ ਸਾਰੇ ਚਾਰੇ ਕੋਡ ਜਿਹੜੇ ਨੇ ਕੋਈ ਜਿੱਥੇ ਬੰਦੀ ਨਹੀਂ ਬਣਾ ਸਕਦਾ ਕੋਈ ਸੰਘਰਸ਼ ਨਹੀਂ ਕਰ ਸਕਦਾ ਕੋਈ ਆਪਣੀ ਆਵਾਜ਼ ਬੁਲੰਦਰੀ ਕਰ ਸਕਦਾ ਜਿਵੇਂ 8 ਘੰਟੇ ਅਮਰੀਕਾ ਦੇ ਸ਼ਹਿਰ ਚ ਜਾ ਕੇ ਅਸੀਂ ਲੜਕੇ ਮਰ ਰਹੇ ਆ 8 ਘੰਟੇ ਕੰਮ ਦਾ ਸਮਾਂ ਬਣਾਇਆ ਸੀ ਉਹ ਤੋਂ 12 ਘੰਟੇ ਜਿਹੜਾ ਜਬਰੇ ਕੰਮ ਕਰਨ ਦੀ ਇਸ ਤਰ੍ਹਾਂ ਦੀ ਨੀਤੀ ਬਣਾਈ ਆ 10000 ਤੋਂ ਵੱਧ ਜਿਹੜੀ ਆ ਇਸ ਨੂੰ ਸਹੀ ਨੀਤੀ ਜਿਹੜਾ 10000 ਦੇ ਵਿੱਚ ਹੀ ਆ ਉਹ ਗੁਜ਼ਾਰਾ ਨਹੀਂ ਹੁੰਦਾ ਅੱਜ ਜਿਹੜੀ ਮਹਿੰਗਾਈ ਆ ਖਾਣ 15-15 ਲੱਖ ਜੀ ਗਰੀਬਾਂ ਦੇ ਖਾਤੇ 'ਚ ਪਾਵਾਂਗੇ ਪੂਣੀ ਪਏ ਔਰ ਜਿਹੜੀ ਕਹਿੰਦੇ 2 ਕਰੋੜ ਹਰ ਸਾਲ ਅਸੀਂ ਮੁਲਾਜ਼ਮਾਂ ਨੂੰ ਨੌਕਰੀ ਦੇਾਂਗੇ ਉਹ ਤੋਂ ਵੀ ਪਰਾਂ ਭੱਜ ਗਈ ਆ ਔਰ ਵੱਡੀਆਂ ਕਾਰਪੋਰੇਟ ਕਰਨ ਜਿਹੜੇ ਨੇ ਉਹ ਲਗਾਤਾਰ ਆ ਰਹੇ ਨੇ ਇੱਕ ਇਸਟਰੀਅਲ ਕੰਪਨੀ ਆਈ ਸੀ ਜਿਹੜੀ 100 200 ਸਾਲ ਰਾਜ ਕਰਕੇ ਗਈ ਆ ਅੱਜ ਗਿਣਤੀ ਨਹੀਂ ਹੈ ਕਿ ਨੀਅ ਮਤਲਬ ਜਿਹੜੀ ਕੰਪਨੀ ਹੈ ਇਹ ਸਿੱਧੂਸਤਾਂ ਚ ਪਹੁੰਚੀ ਆ ਇਸ ਲਈ ਜਿਹੜੀ ਤਨਖਾਹਾਂ ਦੀ ਆ 34300 ਪਰ ਮਤਲਬ ਇੱਕ ਜੀਵੀਨ ਲੁਧਿਆਣੇ ਦੇ ਵਿੱਚ ਜੀ ਆ ਉਹ ਗੁਆਇਰ ਕਰ ਰਹੇ ਨੇ ਉੱਥੇ ਬੜਾ ਵੱਡਾ ਅਸਰ ਚੱਲ ਰਿਹਾ ਔਰ ਹੁਣ ਵੀ ਜਿਹੜੇ ਪਾਰਦੇ ਅੰਦਰ ਜਿਹੜਾ ਕਾਨੂੰਨ ਲੈ ਕੇ ਆਣਾ ਅਸੀਂ ਉਹਦੇ ਬਦਲ ਵਿਰੋਧੀ ਆ ਕਿਸਾਨਾਂ ਦੀ ਜਿਹੜੀਆਂ ਜ਼ਮੀਨਾਂ ਨੇ ਉਹ ਸੇਫ ਰਹਿਣ ਜਿਹੜੇ ਬੱਚੇ ਦੇ ਪਰਿਵਾਰ ਨੇ ਨੌਕਰੀ ਕਰਦੇ ਨੇ ਉਹਨਾਂ ਨੂੰ ਨੌਕਰੀਆਂ ਮਿਲਿਆ ਚਾਹੀਦੇ ਨੇ ਜਿਹੜੀਆਂ ਟ੍ਰੇਡ ਜਿਹੜਾ ਨੇ ਹੱਕ ਲੈਂਦੇ ਨੇ ਉਨ੍ਹਾਂ ਦੇ ਹੱਕ ਜਿਹੜੇ ਨੇ ਉਹ ਬਾਹਰ ਰਹਿਣੇ ਚਾਹੀਦੇ ਨੇ ਇਹਨਾਂ ਸ਼ਬਦਾਂ ਨਾਲ ਮੈਂ ਮਤਲਬ ਮੋਦੀ ਸਰਕਾਰ ਦਾ ਸੈਂਟਰ ਸਰਕਾਰ ਦਾ ਇਸ ਗੱਲ ਦੇ ਉੱਤੇ ਵਿਰੋਧ ਕਰਦਾ ਪੰਜਾਬ ਸਰਕਾਰ ਦਾ ਵੀ ਮੈਂ ਇਸ ਗੱਲ ਤੇ ਵਿਰੋਧ ਕਰਦਾ ਇਹ ਸ਼ਬਦਾਂ ਦੇ ਨਾਲ ਮੈਂ ਕਹੂੰਗਾ ਸਭ ਨੂੰ ਸ਼ਾਮਿਲਣਾ ਚਾਹੀਦਾ ਅੱਜ ਦਾ ਜੋ ਸਾਡਾ ਭਾਰਤ ਬੰਦਾ 10 ਸੇਡ ਜੁਨੀਅਨ ਦਾ ਸੱਦਾ ਆ ਉਹਦੇ ਉੱਤੇ ਕਿਸਾਨਾਂ ਨੇ ਪਰਮੀ ਗਿਣਤੀ ਦੇ ਵਿੱਚ ਬਲਾਜਮ ਮਜ਼ਦੂਰ ਆਏ ਨੇ ਮੈਂ ਸਮਝਦਾ ਕਿ ਰੋਸ ਬਹੁਤ ਵੱਡਾ ਆ ਤੇ ਜਿਹੜੇ ਨੀਤੀਆਂ ਨੇ ਅਸੀਂ ਇਹਨਾਂ ਨੂੰ ਲਾਗੂ ਨਹੀਂ ਹੋਣ ਦਵਾਂਗੇ ਚਾਹੇ ਸਾਨੂੰ ਕਿੰਨੀਆਂ ਵੀ ਪਰਵਾਨੀਆਂ ਦੇਣੀਆਂ ਪੈ ਜਾਣ ਚਾਹੇ ਸਾਨੂੰ ਆਪਣੀਆਂ ਸ਼ੀਦਿਆਂ ਦੇ ਜਾਣੀਆਂ ਜਿਹੜੀਆਂ ਪੈ ਜਾਣਨ ਅਸੀਂ ਆਪਣੇ ਬੱਚਿਆਂ ਦਾ ਭੂਖਾ ਨਹੀਂ ਖਰਾਬ ਹੋਣਾਂਗੇ ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਰੁਪੈਰ ਨਹੀਂ ਹੋਣ ਦਵਾਂਗੇ ਧੰਨ